ਤੁਸੀਂ ਦੇਖ ਰਹੇ ਹੋ Punjabi Whiteboard channel.
ਪੇਸ਼ ਹੈ ਮਾਂ ਕਵਿਤਾ ਦੀ ਵਿਆਖਿਆ ਤੇ ਪ੍ਰਸ਼ਨ ਉੱਤਰ।
Punjabi Whiteboard channel ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀ ਸਾਡੀ ਵੀਡੀਓ ਦਾ ਵਿਸ਼ਾ ਹੈ ਮਾਂ ਕਵਿਤਾ। ਇਸ ਵੀਡੀਓ ਦੇ ਵਿੱਚ ਅਸੀਂ ਦੋ ਕਵਿਤਾਵਾਂ ਦੀ ਵਿਆਖਿਆ ਤੇ ਉਹਨਾਂ ਤੇ ਆਧਾਰਿਤ ਪ੍ਰਸ਼ਨ ਉੱਤਰ ਕਰਾਂਗੇ। ਇਹਨਾਂ ਵਿੱਚੋਂ ਪਹਿਲੀ ਕਵਿਤਾ ਮਾਂ, ਜਿਹੜੀ ਕਿ ਇੱਕ ਰੁਬਾਈ ਹੈ, ਪ੍ਰੋਫੈਸਰ ਮੋਹਨ ਸਿੰਘ ਦੀ ਲਿਖੀ ਹੋਈ ਹੈ ਤੇ ਦੂਸਰੀ ਕਵਿਤਾ ਮਾਸਟਰ ਅਮਰੀਕ ਸਿੰਘ ਦੀ ਹੈ। ਸਭ ਤੋਂ ਪਹਿਲਾਂ ਇਹਨਾਂ ਕਵਿਤਾਵਾਂ ਦੇ ਵਿੱਚ ਆਏ ਹੋਏ ਔਖੇ ਸ਼ਬਦ ਤੇ ਉਹਨਾਂ ਦੇ ਅਰਥ ਇਸ ਪ੍ਰਕਾਰ ਹਨ। ਘਣਛਾਵਾਂ ਭਾਵ ਗੂੜ੍ਹੀ ਛਾਂ ਵਾਲਾ, ਫੁੱਲਾਂ ਦੇ ਮੁਰਝਾਇਆਂ ਭਾਵ ਪੁੱਤਰਾਂ ਦੇ ਕਮਜ਼ੋਰ ਹੋਣ ਤੇ ਜਾਂ ਮਰਨ ਤੇ, ਗਰਜ ਲੋਭ ਲਾਲਚ ਸਵਾਰਥ, ਥੰਮਿਆ ਰੋਕਿਆ, ਨਾ ਸ਼ੁਕਰੇ ਅਹਿਸਾਨ ਨਾ ਮੰਨਣ ਵਾਲੇ, ਅਹਿਸਾਨ ਨੂੰ ਭੁੱਲ ਜਾਣ ਵਾਲੇ ਅਕ੍ਰਿਤਘਣ, ਝਰੇ ਵਹੇ ਦਿਆਲ ਹੋਏ ਤੇ ਉਪਹਾਰ ਹੁੰਦਾ ਹੈ ਤੋਹਫਾ। ਪਹਿਲੀ ਕਵਿਤਾ ਮਾਂ, ਜਿਹੜੀ ਕਿ ਪ੍ਰੋਫੈਸਰ ਮੋਹਨ ਸਿੰਘ ਦੀ ਲਿਖੀ ਹੋਈ ਰੁਬਾਈ ਹੈ, ਉਸ ਦੀ ਵਿਆਖਿਆ ਦੇਖਦੇ ਹਾਂ। ਕਵੀ ਲਿਖਦਾ ਹੈ, ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਏ। ਕਵੀ ਕਹਿੰਦਾ ਹੈ ਕਿ ਮੈਨੂੰ ਕਿਧਰੇ ਵੀ ਮਾਂ ਵਰਗਾ ਸੰਘਣੀ ਛਾਂ ਵਾਲਾ ਬੂਟਾ ਦੁਨੀਆ ਤੇ ਦਿਖਾਈ ਨਹੀਂ ਦਿੰਦਾ। ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸੁਰਗ ਬਣਾਏ। ਰੱਬ ਨੇ ਇਸ ਬੂਟੇ ਤੋਂ ਭਾਵ ਮਾਂ ਰੂਪੀ ਬੂਟੇ ਤੋਂ ਛਾਂ ਲੈ ਕੇ ਸਵਰਗ ਦੀ ਰਚਨਾ ਕੀਤੀ ਹੈ। ਕਵੀ ਦੇ ਕਹਿਣ ਦਾ ਭਾਵ ਹੈ ਕਿ ਅਗਰ ਕਿਧਰੇ ਸਵਰਗ ਹੈ ਤਾਂ ਉਹ ਮਾਂ ਦੀ ਮਮਤਾ ਵਰਗਾ, ਮਾਂ ਦੇ ਪਿਆਰ ਵਰਗਾ ਹੀ ਹੋਵੇਗਾ। ਬਾਕੀ ਕੁੱਲ ਦੁਨੀਆ ਦੇ ਬੂਟੇ ਜੜ੍ਹ ਸੁੱਕਿਆਂ ਮੁਰਝਾਂਦੇ। ਦੁਨੀਆ ਦੇ ਜਿੰਨੇ ਬੂਟੇ ਹਨ, ਪੇੜ ਪੌਦੇ ਹਨ, ਜੜ੍ਹ ਦੇ ਸੁੱਕਣ ਨਾਲ ਮੁਰਝਾ ਜਾਂਦੇ ਹਨ। ਐ ਪਰ ਫੁੱਲਾਂ ਦੇ ਮੁਰਝਾਇਆਂ ਇਹ ਬੂਟਾ ਸੁੱਕ ਜਾਏ। ਪਰ ਮਾਂ ਰੂਪੀ ਬੂਟਾ ਜਿਹੜਾ ਉਹ ਆਪਣੇ ਫੁੱਲਾਂ ਭਾਵ ਧੀਆਂ ਪੁੱਤਰਾਂ ਦੇ ਮੁਰਝਾਉਣ ਤੇ, ਦੁਖੀ ਹੋਣ ਤੇ ਜਾਂ ਨਾ ਰਹਿਣ ਤੇ ਸੁੱਕ ਜਾਂਦਾ ਹੈ, ਮੁਰਝਾ ਜਾਂਦਾ ਹੈ। ਸੋ ਕਵੀ ਨੇ ਮਾਂ ਨੂੰ ਬਹੁਤ ਉੱਚਾ ਦਰਜਾ ਦਿੱਤਾ ਹੈ। ਮਾਂ ਦੀ ਮਹਾਨਤਾ ਨੂੰ ਇਸ ਕਵਿਤਾ ਦੇ ਵਿੱਚ, ਇਸ ਰੁਬਾਈ ਦੇ ਵਿੱਚ ਬਿਆਨ ਕੀਤਾ ਹੈ ਤੇ ਦੱਸਿਆ ਹੈ ਕਿ ਰੱਬ ਹਰੇਕ ਥਾਂ ਆਪ ਨਹੀਂ ਸੀ ਪਹੁੰਚ ਸਕਦਾ, ਇਸ ਕਰਕੇ ਉਸਨੇ ਮਾਂ ਬਣਾਈ ਤੇ ਮਾਂ ਜਿਹੜੀ ਉਹ ਆਪਣੇ ਬੱਚੇ ਲਈ ਕੁਝ ਵੀ ਕਰ ਗੁਜ਼ਰਦੀ ਹੈ। ਇਸ ਤੋਂ ਬਾਅਦ ਕਵਿਤਾ ਮਾਂ, ਜਿਹੜੀ ਕਿ ਮਾਸਟਰ ਅਮਰੀਕ ਸਿੰਘ ਦੀ ਲਿਖੀ ਹੋਈ ਹੈ, ਇਸ ਦੀ ਵਿਆਖਿਆ ਦੇਖਦੇ ਹਾਂ।
ਮਾਵਾਂ ਬਾਝੋਂ ਠੰਡੀਆਂ ਛਾਵਾਂ ਕੌਣ ਕਰੇ, ਬਿਨ ਗਰਜਾਂ ਦੇ ਦੁੱਖੜੇ ਸਭ ਦੇ ਕੌਣ ਜਰੇ। ਕਵੀ ਕਹਿੰਦਾ ਹੈ ਕਿ ਮਾਂ ਤੋਂ ਬਿਨਾਂ ਧੀਆਂ ਪੁੱਤਰਾਂ ਉੱਪਰ ਠੰਡੀ ਛਾਂ ਹੋਰ ਕੌਣ ਕਰਦਾ ਹੈ? ਭਾਵ ਧੀਆਂ ਪੁੱਤਰਾਂ ਦੇ ਉੱਪਰ ਇੰਨਾ ਪਿਆਰ ਹੋਰ ਕੌਣ ਵਰਸਾਉਂਦਾ ਹੈ? ਕੌਣ ਬਿਨਾਂ ਲੋਭ ਲਾਲਚ ਦੇ ਉਹਨਾਂ ਦੇ ਦੁੱਖ ਨੂੰ ਜਾਣਦਾ ਹੈ, ਦੂਰ ਕਰਦਾ ਹੈ? ਗਰਜ ਵਾਸਤੇ ਪੁੱਤਰ ਮਾਂ ਨੂੰ ਮਾਰ ਦੇਵੇ, ਫਿਰ ਵੀ ਮਾਂ ਅਸੀਸਾਂ ਦਾ ਉਪਹਾਰ ਦੇਵੇ। ਜੇ ਲਾਲਚ ਵਸ ਹੋ ਕੇ ਕੋਈ ਪੁੱਤਰ ਆਪਣੀ ਮਾਂ ਨੂੰ ਮਾਰ ਵੀ ਦਿੰਦਾ ਹੈ, ਤਾਂ ਵੀ ਮਰ ਕੇ ਵੀ ਮਾਂ ਆਪਣੇ ਬੱਚਿਆਂ ਨੂੰ ਆਸ਼ੀਰਵਾਦ ਦਾ ਤੋਹਫਾ ਦਿੰਦੀ ਹੈ। ਇਹ ਜਿਹੜਾ ਸ਼ੇਰ ਹੈ, ਇੱਕ ਪੁਰਾਣੀ ਲੋਕ ਕਹਾਣੀ ਨਾਲ ਜਾ ਜੁੜਦਾ ਹੈ, ਜਿਸ ਕਹਾਣੀ ਦੇ ਵਿੱਚ ਇੱਕ ਨੌਜਵਾਨ ਨੂੰ ਇੱਕ ਸੁੰਦਰੀ ਨਾਲ ਪਿਆਰ ਹੋ ਜਾਂਦਾ ਹੈ। ਉਹ ਸੁੰਦਰੀ ਉਸ ਤੋਂ ਉਸ ਦੇ ਨੌਜਵਾਨ ਦੇ ਮਾਂ ਦੇ ਦਿਲ ਦੀ ਕਾਮਨਾ ਕਰਦੀ ਹੈ। ਪੁੱਤਰ ਭੱਜਿਆ ਜਾਂਦਾ ਹੈ, ਮਾਂ ਦੇ ਛੁਰਾ ਮਾਰ ਕੇ ਉਸ ਦਾ ਦਿਲ ਕੱਢ ਲੈਂਦਾ ਹੈ। ਵਿਸ਼ੇ ਵਿਕਾਰਾਂ ਵਿੱਚ ਅੰਨ੍ਹਾ ਹੋਇਆ ਉਹ ਭੱਜਿਆ ਜਾਂਦਾ ਹੈ, ਉਸ ਨੂੰ ਠੇਡਾ ਲੱਗਦਾ ਹੈ, ਡਿੱਗ ਪੈਂਦਾ ਹੈ ਤੇ ਮਾਂ ਦੇ ਦਿਲ ਦੇ ਵਿੱਚੋਂ ਫੇਰ ਵੀ ਆਵਾਜ਼ ਆਉਂਦੀ ਹੈ, ਪੁੱਤਰ ਕਿਤੇ ਤੈਨੂੰ ਸੱਟ ਤਾਂ ਨਹੀਂ ਲੱਗੀ। ਸੋ ਇੱਥੇ ਵੀ ਜਿਹੜੀ ਮਾਂ ਹੈ, ਮਰ ਕੇ ਵੀ ਪੁੱਤਰ ਕੋਲੋਂ ਉਸਨੇ ਆਪਣਾ ਮੋਹ ਨਹੀਂ ਵਿਸਾਰਿਆ ਤੇ ਉਸ ਨੂੰ ਆਸ਼ੀਰਵਾਦ ਦਿੰਦੀ ਹੈ। ਸੋ ਉਸੇ ਤਰ੍ਹਾਂ ਦਾ ਇਹ ਸ਼ੇਰ ਹੈ, ਗਰਜ ਵਾਸਤੇ ਪੁੱਤਰ ਮਾਂ ਨੂੰ ਮਾਰ ਦੇਵੇ, ਫਿਰ ਵੀ ਮਾਂ ਆਸੀਸਾਂ ਦਾ ਉਪਹਾਰ ਦੇਵੇ। ਲਾਲਚ ਵਿੱਚ ਪੈ ਕੇ ਪੁੱਤਰ ਆਪਣੀ ਮਾਂ ਨੂੰ ਮਾਰ ਦਿੰਦਾ ਹੈ ਤੇ ਮਾਂ ਜਿਹੜੀ ਉਹ ਮਰ ਕੇ ਵੀ ਆਪਣੇ ਬੱਚਿਆਂ ਦੇ ਨਾਲੋਂ ਆਪਣਾ ਮੋਹ ਨਹੀਂ ਤੋੜਦੀ। ਪੁੱਤਰਾਂ ਧੀਆਂ ਲਈ ਮੁਸੀਬਤ ਕੌਣ ਜਰੇ। ਉਹ ਕੌਣ ਹੈ ਜੋ ਬੱਚਿਆਂ ਲਈ ਮੁਸੀਬਤਾਂ ਸਹਿੰਦਾ ਹੈ? ਭਾਵ ਮਾਂ ਬੱਚਿਆਂ ਲਈ ਹਮੇਸ਼ਾ ਮਮਤਾ ਭਰੀ ਭਾਵਨਾ ਰੱਖਦੀ ਹੈ, ਉਹਨਾਂ ਤੇ ਆਪਣਾ ਪਿਆਰ ਵਰਸਾਉਂਦੀ ਹੈ। ਅਗਲਾ ਕਾਵਿ-ਬੰਦ, ਮਾਨਵਤਾ ਲਈ ਲੱਖ ਤਸੀਹੇ ਸਹਿੰਦੀ ਐ, ਭੱਜੀ ਫਿਰਦੀ ਕਦੇ ਨਾ ਟਿਕ ਕੇ ਬਹਿੰਦੀ ਐ, ਬੱਚਿਆਂ ਖਾਤਰ ਨੈਂ ਦੁੱਖਾਂ ਦੀ ਕੌਣ ਤਰੇ। ਨੈਂ ਹੁੰਦੀ ਆ ਨਦੀ, ਦੁੱਖਾਂ ਦੀ ਨਦੀ। ਕਵੀ ਕਹਿੰਦਾ ਹੈ ਕਿ ਮਾਂ ਲੱਖਾਂ ਦੁੱਖ ਸਹਿ ਕੇ ਸਦਾ ਮਾਨਵਤਾ ਲਈ, ਇਨਸਾਨੀਅਤ ਲਈ ਭਲਾਈ ਮੰਗਦੀ ਹੈ। ਮਾਨਵਤਾ ਦੀ ਸੇਵਾ ਹਿੱਤ ਉਹ ਕਦੇ ਆਰਾਮ ਨਾਲ ਟਿਕ ਕੇ ਨਹੀਂ ਬਹਿੰਦੀ, ਸਗੋਂ ਹਰ ਪਲ ਸੇਵਾ ਵਿੱਚ ਲੱਗੀ ਰਹਿੰਦੀ ਹੈ। ਕਵੀ ਪ੍ਰਸ਼ਨ ਕਰਦਾ ਹੈ ਕਿ ਬੱਚਿਆਂ ਦੀ ਖਾਤਰ ਦੁੱਖਾਂ ਭਰੀ ਨਦੀ ਕੌਣ ਤਰਦਾ ਹੈ? ਤਾਂ ਇਸ ਦਾ ਉੱਤਰ ਹੈ ਕਿ ਮਾਂ ਹੀ ਬੱਚਿਆਂ ਲਈ ਸਾਰੀਆਂ ਮੁਸੀਬਤਾਂ ਸਹਿੰਦੀ ਹੈ, ਦੁੱਖਾਂ ਦੀ ਨਦੀ ਉਹੀ ਤਰਦੀ ਹੈ, ਬਿਨਾਂ ਸਵਾਰਥ ਤੋਂ, ਬਿਨਾਂ ਕਿਸੇ ਲੋਭ ਲਾਲਚ ਤੋਂ।
ਅੱਜ ਤੱਕ ਜੋ ਵੀ ਜੰਮਿਆ ਮਾਂ ਹੀ ਜੰਮਿਆ ਹੈ, ਸਾਰੀ ਦੁਨੀਆ ਦਾ ਦੁੱਖ ਇਸੇ ਥੰਮਿਆ ਹੈ। ਮਾਂ ਬਣ ਕੇ ਮੀਂਹ ਵਾਂਗੂ ਦੱਸੋ ਕੌਣ ਵਰੇ। ਤਾਂ ਕਵੀ ਕਹਿੰਦਾ ਹੈ ਕਿ ਆਦਿ ਕਾਲ ਤੋਂ ਜਿਸ ਨੇ ਵੀ ਜਨਮ ਲਿਆ ਹੈ, ਮਾਂ ਦੀ ਕੁੱਖੋਂ ਹੀ ਲਿਆ ਹੈ। ਮਾਂ ਸਾਰੀ ਦੁਨੀਆ ਦੇ ਦੁੱਖਾਂ ਨੂੰ ਰੋਕਦੀ ਹੈ, ਭਾਵ ਆਪਣੇ ਉੱਪਰ ਲੈ ਲੈਂਦੀ ਹੈ, ਪਰ ਆਪਣੇ ਬੱਚਿਆਂ ਨੂੰ ਦੁੱਖਾਂ ਦੀ ਤੱਤੀ ਹਵਾ ਨਹੀਂ ਲੱਗਣ ਦਿੰਦੀ। ਮਾਂ ਹੀ ਸਾਰੇ ਸੰਸਾਰ ਉੱਪਰ ਮਮਤਾ ਦੀ ਵਰਖਾ ਕਰਦੀ ਹੈ। ਜੀਵਨ ਦਾਨ ਹੈ ਕਰਦੀ ਮਾਂ ਔਲਾਦ ਲਈ, ਮੌਤੋਂ ਵੀ ਨਾ ਡਰਦੀ ਮਾਂ ਔਲਾਦ ਲਈ, ਨਾਲ ਅਸੀਸਾਂ ਝੋਲੀ ਸਭ ਦੀ ਕੌਣ ਭਰੇ। ਕਵੀ ਕਹਿੰਦਾ ਹੈ ਕਿ ਮਾਂ ਆਪਣੇ ਧੀਆਂ ਪੁੱਤਰਾਂ ਲਈ ਜੀਵਨ ਕੁਰਬਾਨ ਕਰ ਦਿੰਦੀ ਹੈ। ਆਪਣੀ ਔਲਾਦ ਲਈ ਜੇਕਰ ਮਾਂ ਨੂੰ ਮੌਤ ਦਾ ਵੀ ਸਾਹਮਣਾ ਕਰਨਾ ਪਵੇ ਤਾਂ ਵੀ ਉਹ ਨਹੀਂ ਡਰਦੀ, ਸਗੋਂ ਆਪਣੇ ਆਸ਼ੀਰਵਾਦ ਨਾਲ ਸਭ ਦੀ ਝੋਲੀ ਭਰਦੀ ਹੈ, ਭਾਵ ਸਭ ਦਾ ਭਲਾ ਮੰਗਦੀ ਹੈ। ਉਹ ਅਮਰੀਕ ਇਨਸਾਨ ਬੜੇ ਨਾਸ਼ੁਕਰੇ ਨੇ, ਜੋ ਮਾਵਾਂ ਦਾ ਮਾਣ ਕਰਨ ਤੋਂ ਮੁੱਕਰੇ ਨੇ। ਮਾਂ ਬਿਨ ਠੰਡੇ ਚਸ਼ਮੇ ਵਾਂਗੂ ਕੌਣ ਝਰੇ। ਕਵੀ ਆਖਰੀ ਬੰਦ ਦੇ ਵਿੱਚ ਕਹਿੰਦਾ ਹੈ ਕਿ ਜੋ ਲੋਕ ਮਾਵਾਂ ਦਾ ਆਦਰ ਸਤਿਕਾਰ ਕਰਨ ਤੋਂ ਇਨਕਾਰੀ ਹੋ ਜਾਂਦੇ ਹਨ, ਉਹ ਬੜੇ ਅਹਿਸਾਨ ਫਰਾਮੋਸ਼ ਹੁੰਦੇ ਹਨ, ਉਹ ਬੜੇ ਨਾਸ਼ੁਕਰੇ ਹੁੰਦੇ ਹਨ। ਇੱਕ ਮਾਂ ਹੀ ਹੈ ਜੋ ਤਪ ਰਹੀ ਜ਼ਿੰਦਗੀ ਉੱਤੇ ਠੰਡੇ ਪਾਣੀ ਦੇ ਚਸ਼ਮੇ ਵਾਂਗੂ ਝਰਦੀ ਹੈ। ਸੋ ਇਹ ਸੀ ਕਵਿਤਾ। ਇਸ ਕਵਿਤਾ ਦੇ ਵਿੱਚ ਜਿਹੜੀਆਂ ਯਾਦ ਰੱਖਣ ਯੋਗ ਗੱਲਾਂ ਹਨ, ਉਹ ਇਹ ਹਨ ਕਿ ਮਾਂ ਬੱਚਿਆਂ ਦੀਆਂ ਸਾਰੀਆਂ ਮੁਸੀਬਤਾਂ ਆਪਣੇ ਉੱਪਰ ਲੈ ਲੈਂਦੀ ਹੈ। ਮਾਂ ਦਾ ਦਰਜਾ ਰੱਬ ਤੋਂ ਵੀ ਉੱਪਰ ਹੈ। ਮਾਂ ਬੱਚਿਆਂ ਲਈ ਮੌਤ ਦੀ ਵੀ ਪਰਵਾਹ ਨਹੀਂ ਕਰਦੀ ਤੇ ਸਾਨੂੰ ਮਾਂ ਦਾ ਕਰਜ਼ ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਕਵਿਤਾ ਦੀ ਵਿਆਖਿਆ ਤੋਂ ਬਾਅਦ ਇਸ ਤੇ ਆਧਾਰਿਤ ਪ੍ਰਸ਼ਨ ਉੱਤਰ ਇਸ ਪ੍ਰਕਾਰ ਹਨ। ਪੁੱਤਰਾਂ ਧੀਆਂ ਲਈ ਮੁਸੀਬਤ ਕੌਣ ਸਹਿੰਦਾ ਹੈ? ਇਸ ਦਾ ਉੱਤਰ ਹੈ ਮਾਂ ਆਪਣੇ ਪੁੱਤਰ ਧੀਆਂ ਲਈ ਹਰ ਤਰ੍ਹਾਂ ਦੀ ਮੁਸੀਬਤ ਸਹਿੰਦੀ ਹੈ। ਪ੍ਰਸ਼ਨ, ਮਾਂ ਔਲਾਦ ਲਈ ਕੀ ਕੀ ਕਰਦੀ ਹੈ? ਇਸ ਦਾ ਉੱਤਰ ਹੈ ਜੀ ਮਾਂ ਔਲਾਦ ਲਈ ਹਰ ਤਰ੍ਹਾਂ ਦੀ ਮੁਸੀਬਤ ਸਹਿੰਦੀ ਹੈ ਤੇ ਔਲਾਦ ਲਈ ਮੌਤ ਦੀ ਵੀ ਪਰਵਾਹ ਨਹੀਂ ਕਰਦੀ। ਮਾਂ ਔਲਾਦ ਦੇ ਸੁੱਖ ਲਈ ਦਿਨ ਰਾਤ ਭੱਜੀ ਫਿਰਦੀ ਹੈ। ਪ੍ਰਸ਼ਨ, ਰੱਬ ਨੇ ਛਾਂ ਕਿਸ ਤੋਂ ਉਧਾਰੀ ਮੰਗੀ ਹੈ? ਇਸ ਦਾ ਉੱਤਰ ਹੈ ਜੀ ਰੱਬ ਨੇ ਮਾਂ ਤੋਂ ਛਾਂ ਉਧਾਰੀ ਲੈ ਕੇ ਸੁਰਗ ਬਣਾਏ ਹਨ। ਪ੍ਰਸ਼ਨ, ਮਾਵਾਂ ਦਾ ਸਨਮਾਨ ਨਾ ਕਰਨ ਵਾਲੇ ਲੋਕ ਕੌਣ ਹਨ? ਕਵੀ ਅਨੁਸਾਰ ਜਿਹੜੇ ਲੋਕ ਆਪਣੀਆਂ ਮਾਵਾਂ ਦਾ ਸਨਮਾਨ ਨਹੀਂ ਕਰਦੇ, ਉਹ ਨਾਸ਼ੁਕਰੇ ਹਨ, ਅਕਿਰਤਘਣ ਹਨ। ਖਾਲੀ ਥਾਵਾਂ ਭਰਨੀਆਂ ਹਨ। ਕਵਿਤਾ ਦੇ ਵਿੱਚੋਂ ਕੁਝ ਬੰਦ ਦਿੱਤੇ ਹੋਏ ਹਨ ਤਾਂ ਇੱਕ ਸਤਰ ਦਿੱਤੀ ਹੋਈ ਹੈ, ਦੂਸਰੀ ਪੂਰੀ ਕਰਨੀ ਹੈ। ਪਹਿਲਾ ਜਿਸ ਤਰ੍ਹਾਂ ਹੈ, ਜਿਸ ਤੋਂ ਲੈ ਕੇ ਛਾਂ ਉਧਾਰੀ, ਇਸ ਵਿੱਚ ਅਗਲੀ ਸਤਰ ਵਿੱਚ ਆਏਗਾ ਰੱਬ ਨੇ ਸੁਰਗ ਬਣਾਏ। ਦੂਸਰਾ ਹੈ ਅੱਜ ਤੱਕ ਜੋ ਵੀ ਜੰਮਿਆ, ਇਸ ਦੇ ਵਿੱਚ ਆਏਗਾ ਜੀ ਮਾਂ ਹੀ ਜੰਮਿਆ ਹੈ। ਤੇ ਤੀਸਰਾ, ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਏ।
ਸੋ ਇਹ ਸੀ ਜੀ ਵੀਡੀਓ ਮਾਂ ਕਵਿਤਾ ਦੀ ਵਿਆਖਿਆ ਤੇ ਉਸ ਤੇ ਆਧਾਰਿਤ ਪ੍ਰਸ਼ਨ ਉੱਤਰ ਤੁਸੀਂ ਦੇਖੇ। ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ PUNJABI Whiteboard ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਕਿ ਆਉਣ ਵਾਲੇ ਵੀਡੀਓ ਵੀ ਤੁਹਾਨੂੰ ਸਮੇਂ ਸਿਰ ਮਿਲਦੇ ਰਹਿਣ। ਧੰਨਵਾਦ।
Well, that's all we have for you today. Thanks for watching. If you enjoyed this video, please like and share. Subscribe down below to my channel, Punjabi Whiteboard, so you can receive more content like this every week.